ਸਤਿ ਸ਼੍ਰੀ ਅਕਾਲ ਦੋਸਤੋ, ਪੁਰਤਗਾਲ ਤੋਂ ਬਾਅਦ ਇੱਕ ਸਪੇਨ ਹੀ ਐਸਾ ਮੁਲਕ ਹੈਗਾ ਜਿੱਥੇ ਸਾਡੇ ਲੋਕ ਅਜੇ ਵੀ ਜਾ ਰਹੇ ਵੇ, ਕਿਉਂਕਿ ਉੱਥੇ ਹਰ ਕੋਈ ਨਜ਼ਰ ਆਉਂਦਾ ਪਿਆ ਵੀ ਪੇਪਰ ਬਣ ਜਾਣਗੇ। 2 ਸਾਲ ਤੁਹਾਨੂੰ ਤਪੱਸਿਆ ਕਰਨੀ ਪਏਗੀ, ਫਿਰ ਤੁਸੀਂ TRC card apply ਕਰ ਸਕਦੇ ਹੋ। ਸਭ ਤੋਂ ਜ਼ਰੂਰੀ ਉੱਥੇ ਜਾ ਕੇ ਹੈਗਾ ਤੁਹਾਡਾ ਨਾਂ ਰਜਿਸਟਰਡ ਹੋਣਾ। ਉਹ ਤੁਸੀਂ 500-700 ਯੂਰੋ ਖਰਚ ਕੇ ਰਜਿਸਟਰਡ ਹੋ ਸਕਦੇ ਹੋ, ਜਿਹਨੂੰ ਉੱਧਰ ਦੀ ਲੈਂਗੁਏਜ ਪਾਦਰੋਮੈਂਟੋ ਕਹਿੰਦੇ ਵੇ, ਉਹ ਤੁਸੀਂ ਕਰਵਾ ਲਓ। ਉਸ ਤੋਂ ਬਾਅਦ ਤੁਹਾਡਾ ਡਾਕਟਰੀ ਕਾਰਡ ਬਣ ਜਾਏਗਾ, ਮੈਡੀਕਲ ਕਾਰਡ ਬਣ ਜਾਏਗਾ, ਹੋਰ ਵੀ ਜਿੰਨੇ ਵੱਧ ਤੋਂ ਵੱਧ ਤੁਸੀਂ ਪ੍ਰੂਫ ਰੱਖ ਸਕਦੇ ਹੋ, ਰੱਖੋ ਆਪਣੇ ਕੋਲ। 2 ਸਾਲ ਬਾਅਦ ਤੁਸੀਂ ਇੱਥੋਂ ਅਪਲਾਈ ਕਰੋਗੇ, ਤੁਹਾਡੇ ਕੋਲ ਸਾਰੇ ਪੇਪਰ ਕੰਮ ਆਉਣਗੇ। ਇੱਕ ਵਾਰੀ ਤੁਹਾਡਾ TRC card ਬਣ ਗਿਆ, ਤੁਹਾਨੂੰ ਮੌਜਾਂ ਲੱਗ ਜਾਣੀਆਂ ਜੇ, ਕਮਾਈ ਵੀ ਕਰ ਸਕਦੇ ਹੋ। ਇਹ ਨਹੀਂ ਹੈਗਾ ਵੀ ਬਿਲਕੁਲ ਕਮਾਈ ਨਹੀਂ ਹੈਗੀ, ਲੋਕ ਕਮਾਈ ਕਰਦੇ ਵੀ ਹੈ ਜਿਹਨਾਂ ਦੇ ਹੱਥ 'ਚ ਕੋਈ ਆਰਟ ਹੈਗਾ। ਜਿਹੜੇ ਬੰਦੇ ਕੁਛ ਨਹੀਂ ਜਾਣਦੇ, ਉਹਨਾਂ ਵਾਸਤੇ ਮੁਸ਼ਕਿਲ ਹੁੰਦੀ ਹੈ। ਅਗਰ ਤੁਸੀਂ ਰੈਸਟੋਰੈਂਟ ਦਾ ਕੰਮ ਜਾਣਦੇ ਹੋ, ਹੋਰ ਕੋਈ ਕੰਮ ਜਾਣਦੇ ਹੋ, ਤਾਂ ਚਾਰ ਪੈਸੇ ਕਮਾ ਸਕਦੇ ਹੋ। ਫਿਰ ਵੀ ਕਮਾਈ ਨਾਲ ਜ਼ਿਆਦਾ ਜੇ ਤੁਹਾਡੀ ਸੈਟਿੰਗ ਹੁੰਦੀ ਹੈ ਤਾਂ ਸਭ ਤੋਂ ਵਧੀਆ ਮੁਲਕ ਹੁੰਦਾ। 2 ਸਾਲ ਕਮਾਈ ਘੱਟ ਵੀ ਕਰ ਲਈ ਅਤੇ ਪੇਪਰ ਬਣ ਜਾਣ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਦਾ।